ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ। ਦੋ ਦਿਨ ਪਹਿਲਾਂ ਸਾਡੇ ਮਾਨਸਾ ਸ਼ਹਿਰ ਦੇ ਵਿੱਚ ਮਿਊਨਿਸਪਲ ਕਮੇਟੀ ਦੀ ਚੋਣ ਹੋਈ ਸੀਗੀ। ਉਹ ਚੋਣ ਦੇ ਵਿੱਚ ਕੌਣ ਜਿੱਤਿਆ, ਕੌਣ ਹਾਰਿਆ, that is the separate issue। ਇਸ ਗੱਲ ਦੇ ਮੁੱਦੇ, ਇਹ ਸਾਡਾ ਇਹ ਮੁੱਦਾ ਨਹੀਂ ਹੈਗਾ। ਪਰ ਇਸ ਸਾਰੀ ਜਿਹੜੀ ਚੋਣ ਪ੍ਰਕਿਰਿਆ ਤੇ ਬਾਅਦ ਦੇ ਵਿੱਚ ਨੇਮਚੰਦ ਚੌਧਰੀ, ਜਿਹੜੇ ਵਾਰਡ ਨੰਬਰ ਸ਼ਾਇਦ ਅਠਾਰਾਂ ਦੇ ਐਮਸੀ ਨੇ, ਉਹਨਾਂ ਵੱਲੋਂ ਕੁਝ ਬੋਲਿਆ ਗਿਆ, ਇੱਕ ਵੀਡੀਓ ਵਾਇਰਲ ਹੋਈ। ਉਸ ਵੀਡੀਓ ਦੇ ਆਧਾਰ ਤੇ ਇੱਕ ਐਫ ਆਈ ਆਰ ਨੰਬਰ ਇੱਕ ਸੌ ਛੱਤੀ ਥਾਣਾ ਸਿਟੀ ਟੂ ਮਾਨਸਾ ਲੌਜ ਕੀਤੀ ਗਈ। ਪਰ ਜਿਹੜਾ ਇਹ ਪਰਚਾ ਹੋਇਆ, ਇਸ ਪਰਚੇ ਦੀ ਅਸੀਂ ਨਿੰਦਿਆ ਕਰਦੇ ਹਾਂ। ਉਹਦਾ ਕਾਰਨ ਇਹ ਆ ਵੀ ਇਹਨੂੰ ਲੀਗਲੀ ਰੂਪ ਦੇ ਵਿੱਚ ਇਹ ਪਰਚਾ ਜਿਹੜਾ ਸਹੀ ਨਹੀਂ ਕਰਿਆ ਗਿਆ, ਕਿਉਂਕਿ ਜਿਹੜਾ ਪਰਚਾ ਦਰਜ ਹੋਇਆ ਉਹ ਸਿਰਫ ਤੇ ਸਿਰਫ ਵੀਡੀਓ ਦੇ ਕੰਟੈਂਟਸ ਤੇ ਦਰਜ ਹੋਇਆ ਗਿਆ। ਉਹ ਵੀਡੀਓ ਸਹੀ ਆ, ਉਹ ਵੀਡੀਓ ਦੀ ਵੈਰੀਫਿਕੇਸ਼ਨ ਕੀਤੀ ਗਈ ਆ। ਜਿਹੜਾ ਫੋਰੈਂਸਿਕ ਲੈਬੋਰਟਰੀ ਇਹ ਉਸ ਸਰਟੀਫਿਕੇਟ ਜਾਰੀ ਕਰਦੀ ਆ ਵੀ ਇਹ ਇਹਦੇ ਨਾਲ ਕੋਈ ਛੇੜਛਾੜ ਨਹੀਂ ਹੋਈ, ਜਿਹੜੇ ਮੋਬਾਈਲ ਦੀ ਬਣੀ ਗਈ ਹੈ, ਤਾਂ ਜੋ ਉਹਦੇ ਵਿੱਚ ਬਿਲਕੁਲ ਸਹੀ ਪਾਏ ਜਾਣ ਤੋਂ ਬਾਅਦ ਐਫ ਆਈ ਆਰ ਬਣਦੀ ਸੀ। ਮੈਂ ਕਹਿੰਦਾ ਜੇ ਕੋਈ ਕਿਸੇ ਪ੍ਰਸ਼ਾਸਨਿਕ ਅਫਸਰ ਨੂੰ ਕੋਈ ਭੱਦੀ ਸ਼ਬਦਾਵਲੀ ਵਰਤਦੀ ਆ ਜਾਂ ਪ੍ਰਸ਼ਾਸਨਿਕ ਅਫਸਰ ਕਿਸੇ ਖਿਲਾਫ ਭੱਦੀ ਸ਼ਬਦਾਵਲੀ ਵਰਤਦਾ, ਤਾਂ ਉਹ ਸਜ਼ਾ ਦਾ ਹੱਕਦਾਰ ਹੈਗਾ ਗਾ। ਪਰ ਵਿਦਆਊਟ ਐਨੀ ਇਨਕੁਆਰੀ ਜਦੋਂ ਕੋਈ ਐਫ ਆਈ ਆਰ ਲੌਜ ਕੀਤੀ ਜਾਂਦੀ ਆ, ਤਾਂ ਮੈਂ ਇੱਕ ਸ਼ਹਿਰੀ ਹੋਣ ਦੇ ਨਾਤੇ, ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਇਸ ਐਫ ਆਈ ਆਰ ਦੀ ਨਿੰਦਾ ਕਰਦਾਗਾ। ਜਿੱਦੇ ਬਣਦਾ ਸੀ, ਜੇ ਪਰਚਾ ਜੇ ਦੋ ਦਿਨ ਚਾਰ ਦਿਨ ਲੇਟ ਹੋਇਆ ਤਾਂ ਬਹੁਤੀ ਵੱਡੀ ਗੱਲ ਨਹੀਂ ਸੀ। ਇਸ ਦੇ ਵਿੱਚ ਬਣਦਾ ਇਹ ਸੀਗਾ, ਪਹਿਲਾਂ ਸਿੱਟ ਬਿਠਾਈ ਜਾਣੀ ਸੀਗੀ, ਸਿੱਟ ਤੋਂ ਬਾਅਦ ਸਟੇਟਮੈਂਟਸ ਰਿਕਾਰਡ ਹੋਣੀਆਂ ਸੀਗੀਆਂ, ਆਸੇ-ਪਾਸੇ ਜਿਹੜੇ ਬੰਦੇ ਸੀ ਉਹਨਾਂ ਦੇ ਬਿਆਨ ਦਰਜ ਹੋਣੇ ਸੀ, ਫਿਰ ਜਿਹੜੀ ਫੋਰੈਂਸਿਕ ਲੈਬੋਰਟਰੀ ਨੂੰ ਉਹ ਮੋਬਾਈਲ ਜਾਣਾ ਸੀ, ਉਹ ਵੀਡੀਓ ਜਾਣੀ ਸੀ, ਤਾਂ ਉੱਥੇ ਪਤਾ ਲੱਗਣਾ ਸੀਗਾ ਵੀ ਮੋਬਾਈਲ ਵੀ ਸਹੀ ਆ, ਵੀਡੀਓ ਵੀ ਸਹੀ ਆ, ਕੋਈ ਛੇੜਛਾੜ ਨਹੀਂ, ਫਿਰ ਇਹ ਐਫ ਆਈ ਆਰ ਬਣਦੀ ਸੀ। ਇਸ ਕਰਕੇ ਜਿਹੜੀ ਐਫ ਆਈ ਆਰ ਹੋਈ ਹੈ ਬਿਲਕੁਲ ਗਲਤ ਹੋਈ ਹੈ। ਇਸ ਕਰਕੇ ਇਹ ਪਰਚਾ ਤੁਰੰਤ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਸੀਨੀਅਰ ਅਥਾਰਟੀਜ਼ ਨੂੰ ਇਹਨੂੰ ਪਰਚੇ ਨੂੰ ਕੈਂਸਲ ਕਰਨਾ ਬਣਦਾ ਗਾ। ਤੇ ਜੇ ਇਸ ਪਰਚੇ ਦੇ ਵਿੱਚ ਕੋਈ ਸੱਚਾਈ ਹੁੰਦੀ ਤਾਂ ਇਹ ਟੋਟਲੀ ਚੰਗੀ ਤਰ੍ਹਾਂ ਇਨਵੈਸਟੀਗੇਟ ਹੋ ਕੇ ਬਣਦਾ ਸੀ। ਇਸ ਐਫ ਆਈ ਆਰ, ਗਲਤ ਐਫ ਆਈ ਆਰ ਹੋਣ ਦੇ ਜਿਹੜੇ ਕਾਰਨ ਕਰਕੇ ਮੈਂ, ਮੇਰੀ ਟੀਮ ਟੀਮ ਲਖਨਪਾਲ ਨੇਮ ਨੇਮੇ ਚੌਧਰੀ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕਿਉਂਕਿ ਹਮੇਸ਼ਾ ਅਸੀਂ ਉਸ ਗੱਲ ਪਿੱਛੇ ਲੜਦੇ ਹਾਂ, ਇਨਜਸਟਿਸ ਪਿੱਛੇ ਲੜਦੇ ਹਾਂ। ਜਸਟਿਸ ਹੋਣਾ ਬਣਦਾ ਸੀ। ਜੇ ਨੇਮਚੰਦ ਚੌਧਰੀ ਨੇ ਕ੍ਰਾਈਮ ਕੋਈ ਕੀਤਾ ਸੀ, ਉਹ ਵੀਡੀਓ ਸਹੀ ਸੀ, ਤਾਂ ਉਹ ਪੂਰੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਪਰਚਾ ਹੋਣਾ ਬਣਦਾ ਸੀ।